ਜਦੋਂ ਗੁਰੂ ਨਾਨਕ ਸਤਿਗੁਰਾਂ ਨੇ ਐਸਾ ਰੂਪ ਬਣਾਇਆ ਨਾ, ਜੋ ਵੀ ਸਤਿਗੁਰਾਂ ਦੇ ਲਾਗੇ ਆਉਂਦਾ ਏ, ਸਤਿਗੁਰ ਉਹਦੇ ਸੋਟਾ ਮਾਰਦੇ ਨੇ, ਪਰੇ ਉਹਨੂੰ ਕਹਿ ਦੇਣ ਤੂੰ ਪਰੇ ਚਲਿਆ ਜਾ, ਸਾਡਾ ਸਾਥ ਛੱਡ ਦੇਣਾ ਕਰ।
ਜਦੋਂ ਗੁਰੂ ਨਾਨਕ ਸਤਿਗੁਰਾਂ ਨੇ ਐਸਾ ਰੂਪ ਬਣਾਇਆ ਨਾ, ਜੋ ਵੀ ਸਤਿਗੁਰਾਂ ਦੇ ਲਾਗੇ ਆਉਂਦਾ ਏ, ਸਤਿਗੁਰ ਉਹਦੇ ਸੋਟਾ ਮਾਰਦੇ ਨੇ, ਪਰੇ ਦੇਣਾ ਕਰ।
ਜਦੋਂ ਖਾਲਸਾ ਜੀ ਭਾਈ ਲਹਿਣਾ ਗੁਰੂ ਅੰਗਦ ਦੇਵ ਮਹਾਰਾਜ ਗੁਰੂ ਨਾਨਕ ਸਤਿਗੁਰਾਂ ਦੇ ਪਾਸ ਆਏ ਨਾ, ਜ਼ਿਕਰ ਮਿਲਦਾ ਗੁਰੂ ਨਾਨਕ ਸਤਿਗੁਰਾਂ ਨੇ ਭਾਈ ਲਹਿਣਾ ਦੇ ਵੀ ਸੋਟਾ ਮਾਰਿਆ ਸੀ।
ਜਦੋਂ ਖਾਲਸਾ ਜੀ ਭਾਈ ਲਹਿਣਾ ਗੁਰੂ ਅੰਗਦ ਦੇਵ ਮਹਾਰਾਜ ਗੁਰੂ ਨਾਨਕ ਸਤਿਗੁਰਾਂ ਦੇ ਪਾਸ ਆਏ ਨਾ, ਜ਼ਿਕਰ ਮਿਲਦਾ ਗੁਰੂ ਨਾਨਕ ਸਤਿਗੁਰਾਂ ਨੇ ਭਾਈ ਲਹਿਣਾ ਦੇ ਵੀ ਸੋਟਾ ਮਾਰਿਆ ਸੀ।
ਹੱਥ ਜੋੜ ਕੇ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ, ਮਹਾਰਾਜ ਮੈਂ ਤੁਹਾਡੇ ਤੋਂ ਦੂਰ ਨਹੀਂ ਜਾਣਾ ਜੀ, ਮੈਂ ਤੁਹਾਡੇ ਪਾਸ ਹੀ ਰਹਿਣਾ ਹੈ, ਕਿਰਪਾ ਕਰੋ, ਮੇਰੇ ਤੇ ਦਇਆ ਕਰੋ।
ਹੱਥ ਜੋੜ ਕੇ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ, ਮਹਾਰਾਜ ਮੈਂ ਤੁਹਾਡੇ ਤੋਂ ਦੂਰ ਨਹੀਂ ਜਾਣਾ ਜੀ, ਮੈਂ ਤੁਹਾਡੇ ਪਾਸ ਹੀ ਰਹਿਣਾ, ਕਿਰਪਾ ਕਰੋ, ਮੇਰੇ ਤੇ ਦਇਆ ਕਰੋ, ਦਇਆ ਕਰੋ।
ਜਦੋਂ ਇਹ ਗੱਲ ਸੁਣਨਾ ਕੀਤੀ ਨਾ, ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਭਾਈ ਸਾਡੇ ਨਾਲ ਹੀ ਰਹਿਣਾ ਹੈ ਨਾ, ਸਾਡਾ ਬਚਨ ਮੰਨੇਗਾ?
ਜਦੋਂ ਇਹ ਗੱਲ ਸੁਣਨਾ ਕੀਤੀ ਨਾ, ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਭਾਈ ਸਾਡੇ ਨਾਲ ਹੀ ਰਹਿਣਾ ਹੈ ਨਾ, ਸਾਡਾ ਬਚਨ ਮੰਨੇਗਾ?
ਸੱਤ ਬਚਨ ਕਹਿ ਕੇ ਤੇ ਸਤਿਗੁਰ ਮਹਾਰਾਜ ਖਾਲਸੇ ਜੰਗਲ ਦੇ ਇਲਾਕੇ ਵੱਲ ਸਨ ਤੇ ਭਾਈ ਲਹਿਣਾ ਨੂੰ ਵੀ ਆਪਣੇ ਨਾਲ ਲੈ ਗਏ।
ਸੱਤ ਵਚਨ ਕਹਿ ਕੇ ਤੇ ਸਤਿਗੁਰ ਮਹਾਰਾਜ ਖਾਲਸੇ ਜੰਗਲ ਦੇ ਇਲਾਕੇ ਵੱਲ ਸਨ ਤੇ ਭਾਈ ਲਹਿਣਾ ਨੂੰ ਵੀ ਆਪਣੇ ਨਾਲ ਲੈ ਕੇ ਜਦੋਂ ਲੈ ਕੇ ਗਏ ਨਾ ਉੱਥੇ ਖਾਲਸਾ ਜੀਓ, ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਐਸਾ ਕੌਤਕ ਵਰਤਾਇਆ, ਇੱਕ ਮੁਰਦਾ ਪਿਆ ਏ, ਮਰਿਆ ਹੋਇਆ ਖਾਲਸਾ ਜੀ ਬੰਦਾ ਪਿਆ ਮੁਰਦਾ।
ਜਦੋਂ ਲੈ ਕੇ ਗਏ ਨਾ ਉੱਥੇ ਖਾਲਸਾ ਜੀਓ, ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਐਸਾ ਕੌਤਕ ਵਰਤਾਇਆ, ਇੱਕ ਮੁਰਦਾ ਪਿਆ ਏ, ਮਰਿਆ ਹੋਇਆ ਕੋਈ ਖਾਲਸਾ ਜੀ ਬੰਦਾ ਪਿਆ ਮੁਰਦਾ। ਤੇ ਗੁਰੂ ਨਾਨਕ ਸਤਿਗੁਰ ਮਹਾਰਾਜ ਕਹਿੰਦੇ, ਭਾਈ ਲਹਿਣਾ ਜੇ ਸਾਨੂੰ ਤੂੰ ਇੰਨਾ ਹੀ ਪ੍ਰੇਮ ਕਰਦਾ ਹੈ ਨਾ, ਇਸ ਮੁਰਦੇ ਨੂੰ ਖਾਣਾ ਕਰ।
ਤੇ ਗੁਰੂ ਨਾਨਕ ਸਤਿਗੁਰ ਮਹਾਰਾਜ ਕਹਿੰਦੇ, ਭਾਈ ਲਹਿਣਾ ਜੇ ਸਾਨੂੰ ਤੂੰ ਇੰਨਾ ਹੀ ਪ੍ਰੇਮ ਕਰਦਾ ਹੈ ਨਾ, ਇਸ ਮੁਰਦੇ ਨੂੰ ਖਾਣਾ ਕਰ।
ਜਦੋਂ ਗੁਰੂ ਨਾਨਕ ਸਤਿਗੁਰਾਂ ਦੇ ਐਸੇ ਬਚਨ ਸੁਣਨਾ ਕੀਤੇ ਨਾ ਭਾਈ ਲਹਿਣਾ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ, ਤੇ ਖਾਲਸਾ ਜੀ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਮੈਨੂੰ ਇਹ ਦੱਸ ਦਵੋ ਮੈਂ ਪੈਰਾਂ ਪਾਸੋਂ ਖਾਵਾਂ ਕਿ ਸਿਰ ਪਾਸੋਂ ਖਾਣਾ ਕਰਾਂ।
ਜਦੋਂ ਗੁਰੂ ਨਾਨਕ ਸਤਿਗੁਰਾਂ ਦੇ ਐਸੇ ਬਚਨ ਸੁਣਨਾ ਕੀਤੇ ਨਾ ਭਾਈ ਲਹਿਣਾ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ, ਤੇ ਖਾਲਸਾ ਜੀ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਮੈਨੂੰ ਇਹ ਦੱਸ ਦਵੋ ਮੈਂ ਪੈਰਾਂ ਪਾਸੋਂ ਖਾਵਾਂ ਕਿ ਸਿਰ ਪਾਸੋਂ ਕਰਾਂ।
ਐਸਾ ਪ੍ਰੇਮ ਦੇਖਿਆ ਗੁਰੂ ਨਾਨਕ ਸਤਿਗੁਰਾਂ ਨੇ।
ਐਸਾ ਪ੍ਰੇਮ ਦੇਖਿਆ ਗੁਰੂ ਨਾਨਕ ਸਤਿਗੁਰਾਂ ਨੇ।
ਸਤਿਗੁਰ ਪਰਖਣ ਵਾਸਤੇ ਭਾਈ ਲਹਿਣਾ ਨੂੰ ਕਹਿੰਦੇ, ਭਾਈ ਲਹਿਣਿਆ ਪੈਰਾਂ ਵੱਲੋਂ ਖਾਣਾ ਕਰ।
ਸਤਿਗੁਰ ਪਰਖਣ ਵਾਸਤੇ ਭਾਈ ਲਹਿਣਾ ਨੂੰ ਕਹਿੰਦੇ, ਭਾਈ ਲਹਿਣਿਆ ਪੈਰਾਂ ਵੱਲੋਂ ਖਾਣਾ ਕਰ।
ਜਦੋਂ ਖਾਲਸਾ ਜੀ ਪੈਰਾਂ ਵੱਲੋਂ ਖਾਣ ਲੱਗੇ ਨਾ ਭਾਈ ਲਹਿਣਾ ਲਾਗੇ ਗਏ ਨੇ ਉਸ ਮੁਰਦੇ ਦੇ, ਗੁਰੂ ਨਾਨਕ ਸਤਿਗੁਰਾਂ ਨੇ ਐਸਾ ਕੌਤਕ ਵਰਤਾ ਦਿੱਤਾ, ਜਿਹੜਾ ਮੁਰਦਾ ਪਿਆ ਸੀ ਉਹ ਕੜਾਹ ਪ੍ਰਸਾਦ ਦੀ ਦੇਗ ਬਣ ਜਾਣਾ ਕੀਤੀ ਹੈ।
ਜਦੋਂ ਖਾਲਸਾ ਜੀ ਪੈਰਾਂ ਵੱਲੋਂ ਖਾਣ ਲੱਗੇ ਨਾ ਭਾਈ ਲਹਿਣਾ ਲਾਗੇ ਗਏ ਮੁਰਦੇ ਦੇ, ਗੁਰੂ ਨਾਨਕ ਸਤਿਗੁਰਾਂ ਨੇ ਐਸਾ ਕੌਤਕ ਵਰਤਾ ਦਿੱਤਾ, ਜਿਹੜਾ ਮੁਰਦਾ ਪਿਆ ਸੀ ਉਹ ਕੜਾਹ ਪ੍ਰਸਾਦ ਦੇਗ ਬਣ ਜਾਣਾ ਕੀਤੀ ਹੈ।
ਐਸੀ ਮਨ ਵਿੱਚ ਭਾਵਨਾ ਤੇ ਖਾਲਸਾ ਜੀ ਇਹਨੂੰ ਕਿਹਾ ਜਾਂਦਾ ਸਤ ਬਚਨ, ਇਹ ਹੁੰਦਾ ਪ੍ਰੇਮ।
ਐਸੀ ਮਨ ਵਿੱਚ ਭਾਵਨਾ ਤੇ ਖਾਲਸਾ ਜੀ ਇਹਨੂੰ ਕਿਹਾ ਜਾਂਦਾ ਸਤ ਬਚਨ, ਇਹ ਹੁੰਦਾ ਪ੍ਰੇਮ।
ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਧੰਨ ਗੁਰੂ ਨਾਨਕ ਸਤਿਗੁਰਾਂ ਨੂੰ ਪ੍ਰੇਮ ਕੀਤਾ ਤਾਂ ਤੇ ਅੰਗ।
ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਧੰਨ ਗੁਰੂ ਨਾਨਕ ਸਤਿਗੁਰਾਂ ਨੂੰ ਪ੍ਰੇਮ ਕੀਤਾ ਤਾਂ।